ਅਰਦਾਸ ਕੀਤੀ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਜਿਹੜੇ ਹਾਲਾਤ ਬਣੇ ਹੋਏ ਆ ਤਣਾਅਪੂਰਵਕ, ਇਹ ਹਾਲਾਤ ਕਿਸੇ ਤਰੀਕੇ ਠੀਕ ਹੋ ਜਾਣ, ਵੀ ਜਿਹੜਾ ਜੰਗ ਦਾ ਮਾਹੌਲ ਡੇ ਬਾਈ ਡੇ, ਦਿਨ ਪ੍ਰਤੀ ਦਿਨ ਜਿਹੜਾ ਉਹ ਤਣਾਅਪੂਰਵਕ ਹੋ ਰਿਹਾ, ਕਿਸੇ ਤਰੀਕੇ ਹਟ ਜਾਵੇ ਜੰਗ, ਕਿਸੇ ਤਰੀਕੇ ਰੁਕ ਜਾਵੇ। ਜੰਗ ਦੇ ਵਿੱਚ ਜਿਹੜਾ ਸਾਡਾ ਦੁਸ਼ਮਣ ਮੁਲਕ ਹੈ ਪਾਕਿਸਤਾਨ, ਤੇ ਫਤਿਹ ਹਾਸਲ ਕਰੇ, ਇਹ ਅਰਦਾਸ ਕੀਤੀ ਹੈ। ਜਿਹੜੇ ਜਵਾਨ ਉੱਥੇ ਲੜ ਰਹੇ ਆ, ਵੀ ਗੁਰੂ ਉਹਨਾਂ ਦੀ ਅੰਗ ਸੰਗ ਰਹਿ ਕੇ ਹਰ ਕਿਸਮ, ਹਰ ਤਰ੍ਹਾਂ ਦੀ ਸਹਾਇਤਾ ਕਰਨ ਕਿ ਉਹ ਸਾਡੇ ਦੇਸ਼ ਨੂੰ ਫਤਿਹ ਹਾਸਲ ਕਰਕੇ ਆਪਣੇ ਘਰਾਂ ਨੂੰ ਵਾਪਸ ਆਉਣ। ਗੁਰਦੁਆਰਾ ਬਾਬਾ ਦੀਪ ਸਿੰਘ ਜਿਹੜਾ ਮਾਡਲ ਟਾਊਨ ਐਕਸਟੈਂਸ਼ਨ ਲੁਧਿਆਣੇ ਤੋਂ, ਇਹ ਇੱਥੇ ਪ੍ਰਬੰਧਕ ਹਾਂ ਅਸੀਂ। ਅੱਜ ਸੰਗਤ ਨੇ ਸੰਗਤੀ ਰੂਪ ਦੇ ਵਿੱਚ ਅਰਦਾਸ ਕੀਤੀ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਜਿਹੜੇ ਹਾਲਾਤ ਬਣੇ ਹੋਏ ਆ ਤਣਾਅਪੂਰਵਕ, ਇਹ ਹਾਲਾਤ ਕਿਸੇ ਤਰੀਕੇ ਠੀਕ ਹੋ ਜਾਣ, ਵੀ ਜਿਹੜਾ ਜੰਗ ਦਾ ਮਾਹੌਲ ਡੇ ਬਾਈ ਡੇ, ਦਿਨ ਪ੍ਰਤੀ ਦਿਨ ਜਿਹੜਾ ਉਹ ਤਣਾਅਪੂਰਵਕ ਹੋ ਰਿਹਾ, ਕਿਸੇ ਤਰੀਕੇ ਜੰਗ ਇਹਨੂੰ ਜਿਵੇਂ ਕਹਿ ਲਓ ਵੀ ਹਟ ਜਾਵੇ, ਜੰਗ ਕਿਸੇ ਤਰੀਕੇ ਰੁਕ ਜਾਵੇ, ਕਿਉਂਕਿ ਨੁਕਸਾਨ ਬਹੁਤ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਵੇਂ ਅੱਜ ਬੰਬਾਰੀ ਹੋਈ ਹੈ ਸ਼ਹਿਰੀ ਸਾਡੇ ਖੇਤਰਾਂ ਦੇ ਵਿੱਚ, ਜਿਵੇਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਗੁਰਦਾਸਪੁਰ, ਅੰਦਾਜ਼ਾ ਲਾਇਆ ਜਾ ਸਕਦਾ ਵੀ ਨੁਕਸਾਨ, ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਸੋ ਬਾਰਡਰਾਂ ਦੇ ਉੱਤੇ ਬੜਾ ਤਣਾਅ ਹੈ। ਸਾਡਾ ਜਵਾਨ ਫੌਜ ਦੇ ਦਿਨ ਪਰ ਰਾਤ ਪਹਿਰਾ ਦੇ ਰਹੇ ਹੈ। ਸ਼ਹਿਰਾਂ ਦੇ ਵਿੱਚ ਹਾਲਾਤ ਹੈ ਵੀ ਅੱਜ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਕਿੰਨਾ ਰਸ਼ ਹੈ। 7 ਵਜੇ ਤੋਂ ਬਾਅਦ ਜਿਵੇਂ ਬਲੈਕ ਆਊਟ ਹੈ, ਲੋਕ ਸਾਥ ਬਹੁਤ ਦੇ ਰਹੇ ਹੈ ਐਡਮਿਨਿਸਟ੍ਰੇਸ਼ਨ ਦਾ। ਲੋਕ ਆਪ ਹੀ ਫੈਸਲੇ ਲੈ ਰਹੇ ਵੀ 7 ਵਜੇ ਤੋਂ ਬਾਅਦ ਜਿਹੜੇ ਦੁਕਾਨਾਂ ਬੰਦ ਕਰਨੀਆਂ ਔਰ ਘਰਾਂ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲੈਣਾ, ਉਹ ਲਾਈਟਾਂ ਜਿਹੜੀਆਂ ਬੰਦ ਕਰ ਲੈਣੀਆਂ। ਸੋ ਅਸੀਂ ਚਾਹੁੰਦੇ ਹਾਂ ਵੀ ਹਾਲਾਤ ਜਿਹੜੇ ਹੈ, ਵੈਸੇ ਤਾਂ ਸਾਡਾ ਦੇਸ਼ ਬੜਾ ਸਕਸ਼ਮ ਹੈ, ਹਿੰਦੁਸਤਾਨ ਦੀ ਫੌਜ ਪਹਿਲੇ ਨੰਬਰ ਤੇ ਹੈ, ਸਾਰੀ ਦੁਨੀਆ ਦੇ ਵਿੱਚ ਨਾਮ ਹੈ। ਲੜਾਈ ਦੇ ਵਿੱਚ ਜਿੱਤ ਹਾਸਲ ਹਿੰਦੁਸਤਾਨ ਦੀ ਹੋਣੀ ਹੈ, ਇਹ ਯਕੀਨ ਨਾਲ ਅਸੀਂ ਕਹਿ ਸਕਦੇ ਹਾਂ। ਪਰ ਫਿਰ ਵੀ ਜੇ ਹਾਲਾਤ ਰੁਕ ਜਾਣ, ਹਾਲਾਤ ਇਹ ਜੰਗ ਟਲ ਜਵੇ, ਤਾਂ ਦੋਨਾਂ ਮੁਲਕਾਂ ਦੇ ਜਿਹੜੇ ਨੁਕਸਾਨ ਹੈ ਉਸ ਨੂੰ ਬਚਾਇਆ ਜਾ ਸਕਦਾ। ਸੋ ਅਸੀਂ ਤਾਂ ਇਹੀ ਅਰਦਾਸ ਕੀਤੀ ਹੈ ਵੀ ਅੱਜ ਵੀ ਲੋਕ ਜਿਹੜਾ ਸਰਕਾਰ ਵੱਲੋਂ ਗਾਈਡਲਾਈਨ ਹੈ, ਉਹਨਾਂ ਦੀ ਪਾਲਣਾ ਕਰਨ, ਆਪਣੇ ਆਪ ਨੂੰ ਘਰਾਂ ਦੇ ਵਿੱਚ ਸੁਰੱਖਿਅਤ ਰੱਖਣ। ਜਦੋਂ ਵੀ ਸਾਇਰਨ ਵੱਜਦਾ, ਉਦੋਂ ਅਲਰਟ ਹੋ ਜਾਣ। ਲਾਈਟਾਂ ਜਿਹੜੀਆਂ ਘਰ ਦੀਆਂ, ਉਹ 7 ਵਜੇ ਤੋਂ ਬਾਅਦ ਬੰਦ ਰੱਖਣ। ਔਰ ਫੌਜ, ਜਿੱਥੋਂ ਵੀ ਸਾਡੀ ਫੌਜ ਨਿਕਲਦੀ ਹੈ ਜਾਂ ਉਹਨਾਂ ਦਾ ਜਿਹੜਾ ਹੌਸਲਾ ਆ, ਖਾਸ ਕਰਕੇ ਫੌਜ ਦਾ ਹੌਸਲਾ ਸਾਨੂੰ ਵਧਾਉਣਾ ਚਾਹੀਦਾ। ਔਰ ਇੱਥੇ ਵੀ ਗੁਰਦੁਆਰਾ ਸਾਹਿਬ ਵਿਖੇ ਤਿੰਨ ਟਾਈਮ ਦੇ ਲੰਗਰ ਜਿਹੜੇ ਆ, ਉਹ ਦਿਨ ਭਰ ਰਾਤ ਚੱਲ ਰਹੇ ਆ ਤੇ ਕੋਈ ਵੀ ਆ ਕੇ ਲੰਗਰ ਛਕ ਸਕਦਾ, ਚਾਹੇ ਉਹ ਫੌਜ ਦਾ ਜਵਾਨ ਹੈ, ਚਾਹੇ ਉਹ ਰਾਹਗੀਰ ਹੈ ਜਾਂ ਪ੍ਰਵਾਸੀ ਹੈ, ਜਿਨ੍ਹਾਂ ਨੂੰ ਅੱਜ ਕੰਮ, ਕਿਉਂਕਿ ਜਿਹੜਾ ਝੋਨਾ ਆ ਉਹ 1 ਜੂਨ ਨੂੰ ਲੱਗਣਾ। ਅੱਜ ਲੇਬਰ ਸਾਰੀ ਵਿਹਲੀ ਬੈਠੀ ਹੈ। ਉਹਨਾਂ ਕੋਲੇ, ਲੇਬਰ ਕੋਲੇ ਤਾਂ ਦਿਹਾੜੀ ਕਰਕੇ ਹੀ ਗੁਜ਼ਾਰਾ ਚੱਲਦਾ ਤੇ ਸਾਡੇ ਵੱਲੋਂ ਉਹਨਾਂ ਨੂੰ ਵੀ ਉਹਨਾਂ ਲਈ ਜਿਹੜਾ ਤਿੰਨ ਟਾਈਮ ਦਾ ਲੰਗਰ ਹੈ ਵੀ ਜਿੰਨੇ ਦੇਰ ਕੰਮ ਨਹੀਂ ਚੱਲਦਾ ਜਾਂ ਜਦ ਤੱਕ ਹਾਲਾਤ ਜਿਹੜੇ ਹੈ ਉਹ ਠੀਕ ਨਹੀਂ ਹੋ ਜਾਂਦੇ, ਤੇ ਅਸੀਂ ਇੱਥੇ ਜਿਹੜੀ ਸੇਵਾ ਆ ਲੰਗਰ ਦੀ ਜਾਂ ਹੋਰ ਵੀ ਡਾਕਟਰੀ ਸੇਵਾ, ਉਹ ਵੀ ਅਸੀਂ ਆਪਣੇ ਵੱਲੋਂ ਮੁਫਤ, ਫ੍ਰੀ ਆਫ ਕਾਸਟ।
ਮੇਨ ਅਰਦਾਸ ਕਾਹਦੀ ਕੀਤੀ ਗਈ ਹੈ ਸੈਨਾ ਅਤੇ ਦੇਸ਼ ਵਾਸੀਆਂ ਦੀ ਸਲਾਮਤੀ ਲਈ?
ਦੀ ਸਲਾਮ ਜਿਹੜੀ ਅਰਦਾਸ ਹੈ, ਉਹ ਤਾਂ ਇੱਕ ਤਾਂ ਸਾਡੀ ਫੌਜ ਦੀ ਚੜ੍ਹਦੀ ਕਲਾ ਦੀ ਅਰਦਾਸ ਹੈ ਕਿ ਸਾਡੀ ਫੌਜ ਇਸ ਜੰਗ ਦੇ ਵਿੱਚ ਜੇਤੂ ਹੋ ਕੇ ਘਰ ਵਾਪਸ ਆਵੇ। ਹਿੰਦੁਸਤਾਨ ਇਸ ਜੰਗ ਦੇ ਵਿੱਚ ਜਿਹੜਾ ਸਾਡਾ ਦੁਸ਼ਮਣ ਮੁਲਕ ਹੈ ਪਾਕਿਸਤਾਨ ਤੇ ਫਤਿਹ ਹਾਸਲ ਕਰੇ, ਇਹ ਅਰਦਾਸ ਕੀਤੀ ਹੈ। ਔਰ ਜਿਹੜੇ ਜਵਾਨ ਉੱਥੇ ਲੜ ਰਹੇ ਆ ਵੀ ਗੁਰੂ ਉਹਨਾਂ ਦੀ ਅੰਗ ਸੰਗ ਰਹਿ ਕੇ ਹਰ ਕਿਸਮ, ਹਰ ਤਰ੍ਹਾਂ ਦੀ ਸਹਾਇਤਾ ਕਰਨ ਕਿ ਉਹ ਸਾਡੇ ਦੇਸ਼ ਨੂੰ ਫਤਿਹ ਹਾਸਲ ਕਰਕੇ ਆਪਣੇ ਘਰਾਂ ਨੂੰ ਵਾਪਸ ਆਉਣ।